ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰੂ ਗੋਪਾਲਾ। ਕਰ ਕਿਰਪਾ ਨਾਨਕ ਗੁਣ ਗਾਵੈ, ਰਾਖੋ ਸ਼ਰਨ ਅਸਾੜੀ ਜੀਉ। ਤੇਰਾ ਅੰਤ ਨ ਜਾਈ ਲਖਿਆ, ਅਕਥ ਨ ਜਾਈ ਹਰਿ ਕਥਿਆ। ਨਾਨਕ ਜਿਨ ਕੋ ਸਤਿਗੁਰ ਮਿਲਿਆ, ਤਿਨ ਕਾ ਲੇਖਾ ਨਿਬੜਿਆ। ਨਾਨਕ ਜਿਨ ਕੋ ਸਤਿਗੁਰ ਮਿਲਿਆ, ਤਿਨ ਕਾ ਲੇਖਾ ਨਿਬੜਿਆ। ਸਤਿਗੁਰੂ ਪਾਤਸ਼ਾਹ ਦੀ ਸਾਜੀ ਸਵਾਰੀ ਸਤ ਸੰਗਤ ਜੀਓ, ਅਦਬ ਸਤਿਕਾਰ ਸਹਿਤ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦਾ ਫਰਮਾਨ ਹੈ, ਜਗ ਮਰਨ ਨਾ ਭਾਇਆ, ਨਿਤ ਆਪ ਲੁਕਾਇਆ।
Did you know that the universe communicates in a language of its own? And the crazy part is,
ਮਤ ਜਮ ਪਕਰੇ ਲੈ ਜਾਏ ਜੀਓ। ਕਮਾਲ ਹੈ ਕਿ ਹਰ ਇੱਕ ਨੂੰ ਮਰਨਾ ਪੈਂਦਾ ਹੈ, ਪਰ ਮਰਨਾ ਕੋਈ ਵੀ ਨਹੀਂ ਚਾਹੁੰਦਾ। ਤੁਸੀਂ ਕੱਲ੍ਹ ਕਿਸੇ ਦਾ ਸਾਹਮਣਾ ਕਰਨਾ ਹੋਵੇ ਤੇ ਅੱਜ ਤਿਆਰੀ ਕਰਦੇ ਹੋ, ਤੇ ਪਤਾ ਹੈ ਸਭ ਨੂੰ ਮੌਤ ਤੇ ਸਾਖਿਆਤਕਾਰ ਕਰਨਾ ਪੈਣਾ ਹੈ। ਪਰ ਬੰਦਾ ਮੁਕਾਬਲਾ ਸਾਰੀ ਉਮਰ ਕਰਦਾ ਕਿ ਆਵੇ ਨਾ, ਆਵੇ ਨਾ, ਆਵੇ ਨਾ। ਪਰ ਮਲਕਲ ਮੌਤ ਜਾਂ ਆਵਸੀ, ਸਭ ਦਰਵਾਜ਼ੇ ਭੰਨ, ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ੍ਹ। ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ, ਜਗ ਮਰਨ ਨਾ ਭਾਇਆ। ਭਾਈ ਮੂਲੇ ਨੂੰ ਸਤਿਗੁਰਾਂ ਨੇ ਇੱਕ ਬਚਨ ਕਿਹਾ ਸੀ ਸਿਆਲਕੋਟ ਵਿੱਚ। ਕਹਿਣ ਲੱਗੇ, ਮੂਲਿਆ, ਗੱਲ ਤੇ ਬੜੀ ਗਿਆਨ ਦੀ ਤੂੰ ਲਿਖੀ ਹੈ, ਕਮਾਲ ਹੈ, ਹਰ ਬੰਦਾ ਨਹੀਂ ਲਿਖ ਸਕਦਾ ਕਿ ਮਰਨਾ ਸੱਚ ਤੇ ਜਿਉਣਾ ਝੂਠ। ਪਰ ਇਹ ਸੁਣੀ ਸੁਣਾਈ ਲਿਖੀ ਹੈ ਕਿ ਤੇਰਾ ਅਨੁਭਵ ਹੈ? ਸੱਚ ਦੱਸੀਂ।
ਮਨ ਤੇਰਾ ਮੰਨਦਾ, ਆਪਣਾ ਮਨ ਮੰਨਦਾ? ਕਹਿਣ ਲੱਗਾ, ਪਾਤਸ਼ਾਹ, ਅੱਧਾ ਕੁ ਮੰਨਦਾ, ਅੱਧਾ ਨਹੀਂ। ਕਹਿਣ ਲੱਗੇ, ਅੱਧਾ ਅੱਧਾ ਕਿਵੇਂ ਕੀਤਾ ਈ? ਇਹ ਤੇ ਮੰਨਦਾ ਹੈ ਕਿ ਸਾਰੀ ਦੁਨੀਆ ਹੀ ਮਰੇਗੀ, ਸਾਰੇ ਮਰਨਗੇ, ਪਰ ਮੈਂ ਮਰਾਂਗਾ, ਇਹ ਮਨ ਨਹੀਂ ਮੰਨਦਾ। ਜਗ ਮਰਨ ਨਾ ਭਾਇਆ, ਨਿਤ ਆਪ ਲੁਕਾਇਆ, ਮਤ ਜਮ ਪਕਰੇ ਲੈ ਜਾਏ ਜੀਉ। ਸਾਰੀ ਉਮਰ ਮੁਕਾਬਲਾ ਕਰਦਾ ਰਹਿੰਦਾ, ਲੇਕਿਨ ਜਾਣਾ ਤੇ ਫਿਰ ਪੈਂਦਾ ਹੈ। ਸਿੱਖ ਕਿਉਂ ਨਹੀਂ ਘਬਰਾਉਂਦਾ? ਸਿੱਖ ਕਿਉਂ ਪਹਿਲੇ ਪੜ੍ਹਦਾ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਨ ਕਾ ਤੋ ਆਓ ਹਮਾਰੇ ਪਾਸ। ਮੌਤ ਤੂੰ ਕਿੱਥੇ ਹੈ? ਤੇ ਆਵਾਜ਼ਾਂ ਮਾਰਦਾ। ਜਬ ਆਵ ਕੀ ਅਵਧ ਨਿਧਾਨ ਬਣੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਸਿੱਖ ਕਿਉਂ ਨਹੀਂ ਡਰਦਾ? ਇਹ ਇਸ ਲਈ ਨਹੀਂ ਡਰਦਾ, ਅਫਰਿਓ ਜਮ ਮਾਰਿਆ ਨਾ ਜਾਏ, ਗੁਰ ਕੈ ਸ਼ਬਦ ਨੇੜ ਨਾ ਆਏ। ਜਿਸ ਦੇ ਅੰਦਰ ਸਤਿਗੁਰੂ ਦਾ ਸ਼ਬਦ ਹੈ, ਜਮ ਤੇ ਉਸ ਦੇ ਨੇੜੇ ਨਹੀਂ ਆਉਂਦਾ। ਕਬੀਰ ਸਾਹਿਬ ਜੀ ਦਾ ਬੜਾ ਸੁੰਦਰ ਬਚਨ ਹੈ, ਕਹਿੰਦੇ ਨੇ, ਪ੍ਰਮਾਤਮਾ ਇੰਜ ਕਰੀਂ, ਜਮ ਨਾ ਭੇਜੀਂ, ਜਮ ਦੀ ਲੋੜ ਹੀ ਨਹੀਂ, ਬਸ ਆਵਾਜ਼ ਮਾਰੀਂ, ਮੈਂ ਆਪੇ ਹੀ ਹਾਜ਼ਰ ਹੋ ਜਾਵਾਂਗਾ, ਮੈਂ ਆ ਜਾਵਾਂਗਾ। ਕਹੇ ਕਬੀਰ, ਇਹ ਬੇਨਤੀ ਸੁਣਿਓ, ਮਤ ਘਾਲੋ ਜਮ ਕੀ ਖਬਰੀ। ਜਮ ਦੀ ਖਬਰ ਨਾ ਭੇਜਣੀ, ਬਸ ਆਵਾਜ਼ ਮਾਰ ਦੇ, ਮੈਂ ਤੇ ਤਿਆਰ ਬੈਠਾ ਹੋਇਆ। ਕਹਿੰਦੇ ਨੇ ਅਫਰਿਓ, ਅਫਰਿਆ, ਹੰਕਾਰੀ, ਜਿਹੜਾ ਬੜਾ ਆਕੜ ਕੇ ਹੰਕਾਰ ਨਾਲ ਗੱਲ ਕਰੇ, ਕਹਿੰਦੇ ਅਫਰਿਆ ਬੋਲਦਾ, ਹੰਕਾਰੀ। ਕਹਿੰਦੇ ਨੇ ਹੰਕਾਰੀ ਜਿਵੇਂ ਹੈ ਬੰਦਾ, ਇਸੇ ਤਰ੍ਹਾਂ ਜਮ ਹੈ। ਅਫਰਿਓ ਜਮ ਮਾਰਿਆ ਨਾ ਜਾਈ, ਗੁਰ ਕੈ ਸ਼ਬਦੇ ਨੇੜ ਨਾ ਆਈ। ਜਿਸ ਦੇ ਅੰਦਰ ਸਤਿਗੁਰੂ ਦਾ ਸ਼ਬਦ ਹੈ, ਉਸ ਦੇ ਤੇ ਜਮ ਨੇੜੇ ਨਹੀਂ ਆਉਂਦਾ। ਕਹਿੰਦੇ ਨੇ ਸ਼ਬਦ ਸੁਣੇ ਤਾਂ ਦੂਰੋਂ ਭਾਗੈ। ਇਸੇ ਲਈ ਕਹਿੰਦੇ ਆ, ਸ਼ਬਦ ਨੂੰ ਨਾਲ ਲੈ ਕੇ ਜੀਵੋ ਤਾਂ ਕਿ ਸ਼ਬਦ ਅੰਤ ਤੁਹਾਡੇ ਨਾਲ ਚੱਲੇ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭੈ ਨ ਸਾਕੈ ਜਾਲੈ। ਜੇ ਸ਼ਬਦ ਅੰਦਰ ਹੋਵੇਗਾ, ਗੁਰ ਕੈ ਸ਼ਬਦੈ ਨੇੜ ਨਾ ਆਈ, ਸ਼ਬਦ ਸੁਣੇ ਤਾਂ ਦੂਰੋਂ ਭਾਗੈ, ਮਤ ਮਾਰੇ ਹਰ ਜੀਉ ਵੇਪਰਵਾਹ। ਵੇਪਰਵਾਹ ਮੈਨੂੰ ਮਾਰੇਗਾ ਕਿ ਜਿਸ ਦੇ ਅੰਦਰ ਸ਼ਬਦ ਸੀ, ਤੂੰ ਉਸ ਦੇ ਕੋਲ ਕਿਉਂ ਗਿਆ? ਅੱਜ ਤੁਸੀਂ ਸਤਿਗੁਰੂ ਦੇ ਸਵਾਰੇ ਗੁਰਪੁਰਵਾਸੀ। ਸਿੱਖ ਵਾਸਤੇ ਮੈਂ ਕਦੇ ਸ਼ਬਦ ਸਵਰਗਵਾਸੀ ਨਹੀਂ ਵਰਤਿਆ।
ਕਦੇ ਹੋਰ ਨਹੀਂ। ਜਿੱਥੇ ਗੁਰੂ ਦਾ ਵਾਸਾ, ਉੱਥੇ ਸਿੱਖ ਦਾ ਵਾਸਾ। ਗੁਰ ਪ੍ਰਵਾਸੀ ਸਰਦਾਰ ਹਰਦਿਆਲ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਬੈਠੇ ਹੋ, ਅਰਦਾਸ ਵਾਸਤੇ ਬੈਠੇ ਹੋ। ਤੁਹਾਨੂੰ ਬੜਾ ਪਿਆਰ ਹੈ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਹੋਰਾਂ ਨਾਲ, ਛੋਟੇ ਵੀਰ ਕਸ਼ਮੀਰ ਸਿੰਘ ਜੀ। ਮੈਂ ਸਮਝਦਾ ਮੁਨਾਰੇ ਨਜ਼ਰ ਆਉਂਦੇ ਨੇ, ਗੁੰਬਦ ਦੂਰੋਂ ਨਜ਼ਰ ਆਉਂਦੇ ਨੇ, ਨੀਹਾਂ ਦੀਆਂ ਇੱਟਾਂ ਨਜ਼ਰ ਨਹੀਂ ਆਉਂਦੀਆਂ। ਇਹ ਮੁਨਾਰੇ ਖੜੇ ਕਿਸ ਦੇ ਆਸਰੇ ਨੇ? ਇਹ ਗੁੰਬਦ, ਇਹਨਾਂ ਦੇ ਥੱਲੇ ਕੀ ਹੈ? ਥੱਲੇ ਜਿਹੜੀ ਨੀਂਹ ਹੈ, ਉਹ ਦਿਸਦੀ ਨਹੀਂ, ਪਰ ਨੀਂਹ ਨਾ ਹੋਵੇ ਤੇ ਕੰਧਾਂ ਕਦੀ ਟਿਕਦੀਆਂ ਨਹੀਂ। ਇਹਨਾਂ ਦੇ ਮਗਰ ਨੀਂਹ ਕੀ ਹੈ? ਇਹਨਾਂ ਦੇ ਦਾਦਾ ਜੀ ਦੇ ਭਰਾ, ਉਹਦੇ ਨਾਲ ਸਰਦਾਰ ਕਰਤਾਰ ਸਿੰਘ ਝੱਬਰ ਨੇ ਪੱਗ ਵਟਾਈ ਸੀ। ਕੋਈ ਅੱਜ ਦੀ ਇਹ ਫੈਮਿਲੀ ਗੁਰੂ ਘਰ ਨਾਲ ਨਹੀਂ ਜੁੜੀ, ਸਤਿਗੁਰੂ ਦੇ ਨਾਲ ਜੁੜੇ ਹੋਏ ਨੇ। ਮੈਂ ਪਿੱਛੇ ਸੋਸ਼ਲ ਮੀਡੀਆ ਤੇ ਇੱਕ ਚਿੱਤਰ ਫੋਟੋ ਵੇਖੀ, ਉਹ ਇਹ ਸੀ ਕਿ ਭਾਈ ਸਾਹਿਬ ਜੀ ਆਪਣੇ ਪਿਤਾ ਦੇ ਮੂੰਹ ਵਿੱਚ ਚਮਚੇ ਨਾਲ ਭੋਜਨ ਪਾ ਰਹੇ ਨੇ। ਬੜੀ ਪ੍ਰਸੰਨਤਾ ਹੋਈ ਤੇ ਮੈਨੂੰ ਉਹ ਪੰਕਤੀ ਵੀ ਯਾਦ ਆਈ ਸੁਖਮਨੀ ਸਾਹਿਬ ਦੀ, "ਬਿਰਧ ਭਇਆ ਉੱਪਰ ਸਾਕ ਸੈਨ।" ਤੂੰ ਬਿਰਧ ਹੋ ਗਿਆ ਤੇ ਹੁਣ ਵੇਖੋ, ਬੱਚਾ ਜਨਮਦਾ ਜਾਨ ਤੇ ਹੁੰਦੀ ਹੈ, ਬਲ ਵਿੱਚ ਕੋਈ ਨਹੀਂ। 8 ਮਹੀਨੇ ਲੱਗ ਜਾਂਦੇ ਘੱਟੋ ਘੱਟ ਇਸ ਨੂੰ ਬੈਠਦਿਆਂ। ਜਾਨ ਤੇ ਹੁੰਦੀ ਹੈ, ਬਲ ਨਹੀਂ ਹੁੰਦਾ, ਪਾਸਾ ਵੀ ਨਹੀਂ ਪਰਤ ਸਕਦਾ। ਬੁੱਢਾ ਹੋ ਜਾਂਦਾ, ਜਾਨ ਫਿਰ ਵੀ ਹੁੰਦੀ ਹੈ, ਬਲ ਫਿਰ ਵੀ ਨਹੀਂ ਹੁੰਦਾ, ਪਹਿਲੇ ਵਾਂਗੂ ਹੋ ਜਾਂਦਾ। ਬੰਦੇ, ਕਿੰਨਾ ਸ਼ੁਕਰਾਨਾ ਕਰੇ ਰੱਬ ਦਾ ਥੋੜ੍ਹਾ। ਤੂੰ ਪਹਿਲੇ ਬਿਲਕੁਲ ਨਿਢਾਲ ਸਾਂ ਤੇ ਉਹਨੇ ਜਵਾਨ ਮਾਂ ਪੁੱਤਰ ਦਿੱਤੇ ਤੇਰੀ ਸੇਵਾ ਵਾਸਤੇ, ਕਰੋ ਇਹਦੀ ਸੇਵਾ। ਬਜ਼ੁਰਗ ਹੋ ਗਏ ਤੇ ਹੁਣ ਨੂੰਹ ਪੁੱਤਰ ਦਿੱਤੇ ਸੇਵਾ ਕਰਨ ਵਾਸਤੇ ਕਿ ਲੋ ਕਰੋ ਸੇਵਾ। ਮੈਂ ਸੋਚਦਾ ਇਹ ਚਿੱਤਰ ਜਿਹੜਾ ਨਾ ਬੜਾ ਕੀਮਤੀ ਹੈ, ਤੁਹਾਨੂੰ ਪਿਆਰਾ ਲੱਗਾ ਹੋਵੇਗਾ, ਪਰ ਪੂਰਾ ਤਾਂ ਹੋਵੇਗਾ ਜੇ ਨਾਲ ਇੱਕ ਚਿੱਤਰ ਕਦੀ ਹੋਰ ਜੁੜ ਜਾਏ। ਉਹ ਕਿਹੜਾ? ਉਹ ਤੁਸੀਂ ਵੇਖਿਆ ਨਹੀਂ। ਮੇਰੇ ਮਨ 'ਚ ਆਈ ਕਿ ਉਹ ਮੈਂ ਤੁਹਾਨੂੰ ਯਾਦ ਕਰਾ ਦਿਆਂ। ਇੱਕ ਸਮਾਂ ਐਸਾ ਸੀ, ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਭਾਈ ਕਸ਼ਮੀਰ ਸਿੰਘ ਜੀ ਬਿਲਕੁਲ ਛੋਟੇ ਸਨ। ਪਿਤਾ ਨੇ ਗੋਡਿਆਂ ਤੇ ਬਿਠਾਇਆ ਹੋਵੇਗਾ।
ਰੋਟੀ ਤੋੜ ਕੇ ਨਾ ਬੁਰਕੀ, ਇੱਕ ਭਾਈ ਪਿੰਦਰਪਾਲ ਸਿੰਘ ਦੇ ਮੂੰਹ ਵਿੱਚ, ਇੱਕ ਕਸ਼ਮੀਰ ਸਿੰਘ ਦੇ ਮੂੰਹ ਵਿੱਚ। ਤੇ ਜੇਕਰ ਕਹਿ ਦਿੱਤਾ ਧਰਮ ਪਤਨੀ ਨੇ ਕਿ ਆਪ ਵੀ ਖਾਓ, ਇਹਨਾਂ ਦੇ ਮੂੰਹ 'ਚ ਹੀ ਪਾਈ ਜਾਂਦੇ ਹੋ, ਨਾ ਮੇਰਾ ਕੋਈ ਨਹੀਂ, ਮੈਂ ਵੀ ਖਾ ਲਵਾਂਗਾ। ਪਿਤਾ ਇਸੇ ਤਰ੍ਹਾਂ ਕਰਦੇ ਨੇ, ਬੱਚਿਆਂ ਦੇ ਮੂੰਹ ਵਿੱਚ ਪਾਉਂਦੇ ਨੇ, ਕਹਿੰਦੇ ਨੇ ਖਾਓ, ਤੇ ਮਾਂ ਤੂੰ ਨਹੀਂ ਖਾਧੀ ਹਾਲੀ ਤੱਕ, ਮੇਰਾ ਕੀ ਹੈ, ਮੈਂ ਖਾ ਲਵਾਂਗੀ, ਹਾਲੀ ਕੰਮ ਕਰਨ ਵਾਲੇ ਨੇ। ਮੈਂ ਸਮਝਦਾ ਉਹ ਪੁੱਤਰ ਬੜੇ ਅਕਿਰਤਘਾਨ ਹੋਣਗੇ ਜਿਹੜੇ ਮਾਂ ਬਾਪ ਦੀ ਕੀਤੀ ਨਹੀਂ ਜਾਣਦੇ। ਭਾਈ ਗੁਰਦਾਸ ਜੀ ਨੇ ਇੱਕ ਨਾਮ ਲਿਖਿਆ, ਉਹ ਨਾਂ ਲਿਖਿਆ ਸਰਵਣ ਦਾ। ਉਹ ਪੌੜੀ ਸ਼ੁਰੂ ਹੁੰਦੀ ਹੈ, ਮਾਤ ਪਿਤਾ ਆਨੰਦ ਵਿੱਚ ਪੁੱਤਰ ਦੀ ਕੁੜਮਾਈ ਹੋਈ। ਕਹਿੰਦੇ ਪੁੱਤਰ ਦੀ ਕੁੜਮਾਈ ਹੋਈ, ਸੁੱਖਾਂ ਸੁੱਖ ਦੀ ਫਿਰਦੀ ਏ, ਸੁੱਖ ਨਾਲ ਵਿਆਹ ਹੋ ਜਾਏ, ਹੋ ਗਿਆ। ਮੈਂ ਆਖਰੀ ਪੰਕਤੀਆਂ ਤੇ ਜਾਵਾਂ, ਜ਼ਿਆਦਾ ਸਮਾਂ ਨਹੀਂ। ਨੂੰਹ ਨਿਤ ਕੰਤ ਕੁਮੰਤ ਦੇ ਵੇਹਰੇ ਹੋਵਣ ਸੱਸ ਵਗੋਈ, ਲੱਖ ਉਪਕਾਰ ਵਿਸਾਰ ਕੇ ਪੁੱਤ ਕਪੁੱਤ ਚੱਕੀ ਉੱਠ ਝੋਈ, ਹੋਵੇ ਸਰਵਣ ਵਿਰਲਾ ਕੋਈ, ਕੋਈ ਵਿਰਲਾ ਸਰਵਣ ਹੈ। ਮਾਂ ਬਾਪ ਦੀ ਸੇਵਾ ਤਾਂ ਹੋ ਸਕਦੀ ਹੈ। ਮੈਂ ਬੜੀ ਇੱਕ ਦੁਖਦੀ ਰਗ ਤੇ ਹੱਥ ਰੱਖਣ ਲੱਗਾ, ਮਜਬੂਰੀ ਹੈ। ਇਸ ਗੱਲ ਨੂੰ ਪ੍ਰਚਾਰਨ ਦੀ ਲੋੜ ਹੈ। ਉਹ ਕੀ? ਨਾਲ ਧਰਮ ਪਤਨੀ ਜਦੋਂ ਤੱਕ ਸਹਿਯੋਗ ਨਹੀਂ ਦਿੰਦੀ, ਸੇਵਾ ਹੋ ਨਹੀਂ ਸਕਦੀ। ਮੈਂ ਉਹ ਬੰਦੇ ਵੇਖੇ, ਵੱਡੇ ਵੱਡੇ ਗਿਆਨਵਾਨ, ਵੱਡੇ ਵੱਡੇ ਧਨਵਾਨ, ਮਾਂ ਨੂੰ ਘਰ ਨਹੀਂ ਰੱਖ ਸਕੇ, ਬਾਪ ਨੂੰ ਕੋਲ ਘਰ ਨਹੀਂ ਰੱਖ ਸਕੇ, ਪਤਨੀ ਨੇ ਕਲੇਸ਼ ਪਾ ਦਿੱਤਾ। ਇਸੇ ਵਾਸਤੇ ਮੈਂ ਸਮਝਦਾ ਧੰਨਾ ਜੀ ਨੇ ਤਾਂ ਹੀ ਕਿਹਾ ਸੀ ਕਿ ਇਹ ਕੰਮ ਸਾਰੇ ਤਾਂ ਠੀਕ ਹੋਣੇ ਨੇ ਭਗਤਾਂ ਵਾਲੇ, ਘਰ ਕੀ ਗੀਹਣ ਚੰਗੀ, ਜਨ ਧੰਨਾ ਲੇਵੈ ਮੰਗੀ, ਇਹ ਘਰ ਦੀ ਗੀਹਣ ਚੰਗੀ ਦੇ, ਤਾਂ ਹੀ ਮੈਂ ਨਾਮ ਜਪ ਸਕਾਂਗਾ, ਤਾਂ ਹੀ ਆਈਆਂ ਸੰਗਤਾਂ ਦੀ ਸੇਵਾ ਕਰ ਸਕਾਂਗਾ। ਸਤਿਗੁਰੂ ਨੇ ਅਪਰ ਅਪਾਰ ਬਖਸ਼ਿਸ਼ ਕੀਤੀ ਹੈ। ਉਹਨਾਂ ਨੇ ਪਰਿਵਾਰ ਦੀ ਪਰਵਰਿਸ਼ ਕੀਤੀ ਤੇ ਵੱਡੀ ਗੱਲ ਸੁਤੰਤਰਤਾ ਦਿੱਤੀ ਬੱਚਿਆਂ ਨੂੰ, ਚੁਣੋ ਤੁਸੀਂ ਕੀ ਕਰਨਾ। ਤੇ ਮੈਂ ਐਸੇ ਐਸੇ ਮਾਂ ਬਾਪ ਵੇਖੇ ਨੇ, ਉਹ ਬੱਚੇ ਅੱਜ ਮਹਾਨ ਵਿਦਵਾਨ ਹੁੰਦੇ, ਸੰਗੀਤਕਾਰ ਹੁੰਦੇ, ਜਾਣ ਨਹੀਂ ਦਿੱਤੇ, ਉਹ ਰੇਹੜੀਆਂ ਲਾ ਕੇ ਬੈਠੇ ਨੇ, ਪਿਆਜ਼ਾਂ ਦੀਆਂ ਰੇਹੜੀਆਂ ਵੇਚਦੇ ਪਏ ਨੇ, ਕਿਉਂਕਿ ਮਾਂ ਬਾਪ ਨੇ ਆਖਿਆ, ਭਾਈ ਨਹੀਂ, ਆਹ ਘਰ ਦਾ ਕੰਮ ਕਰਨਾ। ਉਹਨਾਂ ਨੇ ਆਖਿਆ, ਜਾਓ, ਪੜ੍ਹੋ, ਗੁਰਬਾਣੀ ਸਿੱਖੋ, ਸੁਣਾਓ। ਸਤਿਗੁਰੂ ਦੀ ਇਹ ਅਪਰੰਪਾਰ ਬਖਸ਼ਿਸ਼ ਹੋਈ। ਇਹ ਮੈਂ ਤਾਂ ਬੇਨਤੀ ਕੀਤੀ ਹੈ, ਉਹਨਾਂ ਨੀਹਾਂ ਵੱਲ ਵੀ ਤੁਹਾਡਾ ਧਿਆਨ ਜਾਏ, ਜਿਨ੍ਹਾਂ ਦੇ ਆਸਰੇ ਇਹ ਏਡੇ ਵੱਡੇ ਮੁਨਾਰੇ ਸਿੱਖ ਪੰਥ ਵਿੱਚ ਬਲਕਿ ਸਾਰੇ ਜਗਤ ਵਿੱਚ ਭਾਈ ਸਾਹਿਬ ਜੀ ਦਾ ਬੜਾ ਸਨਮਾਨ ਆ, ਬੜੀ ਮਿਹਨਤ ਕੀਤੀ ਹੈ। ਔਰ ਇੱਕ ਗੱਲ ਹੋਰ ਆ, ਮਿਹਨਤ ਦੇ ਨਾਲ ਜਦੋਂ ਮਿਹਰ ਉਹਦੀ ਰਲ ਜਾਂਦੀ ਹੈ ਨਾ, ਕਿਰਪਾ ਉਹਦੀ, ਇਹ ਖੇਡ ਤਾਂ ਬਣਦੀ ਹੈ ਕਿ ਉਸ ਦੀ ਨਾਲ ਕਿਰਪਾ ਹੋਵੇ। ਨਹੀਂ ਤੇ ਬਹੁਤ ਵੱਡੇ ਵੱਡੇ ਵਿਦਵਾਨ ਵੇਖਿਆ, ਬੋਲਦੇ ਨੇ, ਲੋਕੀ ਉਹਨਾਂ ਦੀ ਗੱਲ ਦਾ ਭਰੋਸਾ ਹੀ ਨਹੀਂ ਕਰਦੇ, ਉਹਨਾਂ ਦੇ ਨਾਲ ਸੰਗਤ ਜੁੜਦੀ ਹੀ ਨਹੀਂ, ਉੱਠ ਕੇ ਬੰਦੇ ਤੁਰ ਜਾਂਦੇ ਨੇ। ਜੇ ਗੱਲ ਦਾ ਭਰੋਸਾ ਹੋਵੇ, ਗੱਲ ਦਿਲ ਤੱਕ ਪਹੁੰਚੇ, ਇਹਨਾਂ ਦੀ ਗੱਲ ਨਿਕਲਦੀ ਹੈ ਦਿਲ ਚੋਂ। ਬੜਾ ਸੁੰਦਰ ਕਿਹਾ ਇਕਬਾਲ ਨੇ, "दिल से जो बात निकलती है, असर रखती है। दिल से जो बात निकलती है, असर रखती है, ਪਰ ਨਹੀਂ ਪਰਵਾਜ਼ ਮਗਰ रखती है।" ਕਹਿੰਦੇ ਨੇ ਖੰਭ ਤੇ ਨਹੀਂ, ਪਰ ਉੱਡਣ ਦੀ ਸ਼ਕਤੀ ਰੱਖਦੀ ਹੈ। ਇਹ ਸਤਿਗੁਰੂ ਨੇ ਕਿਰਪਾ ਕੀਤੀ, ਤੁਸੀਂ ਅੱਜ ਸਾਰੇ ਇਕੱਠੇ ਹੋਏ ਹੋ, ਇੱਥੋਂ ਕੁਛ ਲੈ ਕੇ ਜਾਈਏ। ਇਹ ਮੈਂ ਤਾਂ ਕਿਹਾ, ਜਾਣ ਵਾਲੇ ਚਲੇ ਗਏ, ਹਰ ਜਾਣ ਵਾਲਾ ਇੱਕ ਆਵਾਜ਼ ਦੇ ਰਿਹਾ ਹੈ, ਮੇਰੇ ਮਗਰ ਤੂੰ ਵੀ ਆਉਣਾ ਹੈ ਤੇ ਆਪਣਾ ਰਸਤਾ ਠੀਕ ਬਣਾ। ਸ਼ੇਖ ਸਾਦੀ ਇੱਕ ਥਾਂ ਲਿਖਦੇ ਨੇ, ਪੁੱਤਰ ਹੀ ਇੱਕ ਸੀ ਤੇ ਉਹ ਮਰ ਗਿਆ।
Fab.
Sheikh ਸਾਦੀ ਇੱਕ ਥਾਂ ਲਿਖਦੇ ਨੇ, ਪੁੱਤਰ ਹੀ ਇੱਕ ਸੀ ਤੇ ਉਹ ਮਰ ਗਿਆ। ਕਬਰ 'ਚ ਦਬਾਇਆ, ਮਮਤਾ ਜਾਗੀ ਤੇ ਜਾ ਕੇ ਇੱਟ ਪੁੱਟੀ, ਵੇਖੇ ਵਿੱਚ ਹਨੇਰਾ ਹੀ ਹਨੇਰਾ। ਕਹਿਣ ਲੱਗਾ, ਮੇਰੇ ਲਖਤੇ ਜਿਗਰ, ਤੈਨੂੰ ਕਦੀ ਹਨੇਰੇ 'ਚ ਨਹੀਂ ਸੀ ਛੱਡਿਆ, ਆਹ ਕਬਰ ਦੀ ਕੁੱਖ 'ਚ ਹਨੇਰੇ 'ਚ। ਤੇ ਅੰਦਰੋਂ ਇੱਕ ਆਵਾਜ਼ ਆ ਗਈ, ਅੱਬਾ ਜਾਨ, ਜੇ ਹਨੇਰੇ ਤੋਂ ਡਰ ਲੱਗਦਾ ਹੈ, ਈਮਾਨ ਦੀ ਰੌਸ਼ਨੀ ਲੈ ਕੇ ਆ। ਇਸ ਹਨੇਰੇ ਵਿੱਚ ਕੱਲ੍ਹ ਤੂੰ ਵੀ ਆਉਣਾ, ਮੈਂ ਜਿੱਥੇ ਹਾਂ, ਕੱਲ੍ਹ ਤੂੰ ਵੀ ਆਉਣਾ। ਬਿਖਮ ਘੋਰ ਪੰਥ ਚਾਲਣਾ ਪ੍ਰਾਨੀ, ਐਸੇ ਔਖੇ ਰਸਤੇ ਵਿੱਚ ਜਾਣਾ। ਰਵ ਸੂਰਜ, ਸਸ ਚੰਦਰਮਾ, ਰਵ ਸਸ ਤੈ ਨਾ ਪ੍ਰਵੇਸ਼ੰ। ਆਜ ਮੇਰੇ ਮਨ ਪ੍ਰਗਟ ਭਇਆ ਹੈ, ਪੇਖੀਅਲੇ ਧਰਮਰਾਇ। ਤੈ ਕਰ ਦਲ ਕਰਨ ਮਹਾਬਲੀ, ਤਿਨ ਆਗਲੜੇ ਮਹਿ ਰਹਿਣ ਨਾ ਜਾਏ। ਜਾਣਾ ਤੇ ਸਭ ਨੇ ਹੈ, ਮਾਰਗ ਗੁਰੂ ਦੇ ਰਹੇ ਨੇ, ਉਸ ਮਾਰਗ ਤੇ ਤੁਰੀਏ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ, ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਨੀ ਚਿਤ ਲਾਏ। ਮੈਂ ਇੱਕ ਸ਼ਲੋਕ ਤੁਹਾਨੂੰ ਆਰੰਭ ਵਿੱਚ ਪੜ੍ਹ ਕੇ ਸੁਣਾਇਆ, ਪਰਮਾਤਮਾ ਤੇਰਾ ਤੇ ਅੰਤ ਪਾਰਾਵਾਰ ਨਹੀਂ। ਜੇ ਕੋਈ ਕਹੇ ਨਾ ਗਿਆਨ ਨਾਲ ਵੀ ਮੈਂ ਪੂਰਾ ਰੱਬ ਕਬਜ਼ੇ ਵਿੱਚ ਕਰ ਲਵਾਂ, ਰੱਬ ਦੇ ਹੱਥ ਵਿੱਚ ਅਸੀਂ ਤੇ ਜਾ ਸਕਨੇ ਆਂ, ਰੱਬ ਸਾਡੇ ਹੱਥ ਵਿੱਚ ਕੋਈ ਨਹੀਂ ਆਉਣਾ।
ਵੈਸੇ ਅਸੀਂ ਇਹ ਚਾਹੁੰਦੇ ਆ, ਬੰਦਾ ਮੈਂ ਵੇਖਿਆ ਮੂੜ ਤੋਂ ਮੂੜ ਵੀ ਉਹ ਕਹਿੰਦਾ ਮੇਰੇ ਮਗਰ ਹੀ ਚੱਲੇ, ਦੂਸਰਾ ਚੱਲੇ, ਮੈਂ ਸਿਆਣਾ, ਰੱਬ ਸਾਡੇ ਪਿੱਛੇ ਚੱਲੇ। ਰੱਬ ਨੇ ਸਾਡੇ ਪਿੱਛੇ ਨਹੀਂ ਚੱਲਣਾ, ਗੁਰੂ ਨੇ ਸਾਡੇ ਪਿੱਛੇ ਨਹੀਂ ਚੱਲਣਾ, ਗੁਰੂ ਦੇ ਪਿੱਛੇ ਅਸੀਂ ਚੱਲਣਾ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ, ਤੇਰਾ ਅੰਤ ਨਾ ਜਾਈ ਲਖਿਆ। ਅਸੀਂ ਕੀ ਕਰਨਾ? ਅੰਤ ਨਹੀਂ ਪਾਉਣਾ, ਲੀਨ ਹੋਣਾ, ਉਸ ਵਿੱਚ ਲੀਨ ਹੋਣਾ। ਮਾਰਗ ਇਹ ਹੈ, ਤੇਰਾ ਅੰਤ ਨਾ ਜਾਈ ਲਖਿਆ, ਅਕਥ ਨਾ ਜਾਈ ਹਰ ਕਥਿਆ। ਨਾਨਕ ਜਿਨ ਕੋ ਸਤਿਗੁਰ ਮਿਲਿਆ, ਤਿਨ ਕਾ ਲੇਖਾ ਨਿਬੜਿਆ। ਲੇਖਾ ਤੇ ਹੈ ਨਾਨਕ ਜੀ ਉਪਾਇ ਕਿਆ ਲਿਖ ਨਾਮੈ ਧਰਮ ਬਹਾਲਿਆ। ਉੱਥੇ ਸੱਚੇ ਹੀ ਸੱਚ ਨਿਬੜਿਆ, ਚੁਣ ਵਖ ਕੱਢੇ ਜਜਮਾਲਿਆ। ਥਾਉ ਨਾ ਪਾਇਨ ਕੂੜਿਆਰ, ਮੂੰਹ ਕਾਲੇ ਦੋਜ਼ਖ ਚਾਲਿਆ। ਤੇਰੇ ਨਾਇ ਰਤੇ ਸੇ ਜਨ ਗਏ, ਹਾਰ ਗਏ ਸੇ ਠੱਗਣ ਵਾਲਿਆ। ਇਹ ਦੋ ਸ਼ਬਦਾਂ ਵੱਲ ਧਿਆਨ ਦੇਣਾ, ਇੱਕ ਚੱਲਿਆ ਤੇ ਇੱਕ ਚਲਾਇਆ। ਇੱਕ ਹੈ ਵੱਡਾ ਹੋਆ ਦੁਨੀਦਾਰ। ਇਸ ਸ਼ਬਦ ਵੱਲ ਮੈਂ ਤੁਹਾਡਾ ਥੋੜਾ ਧਿਆਨ ਦਵਾਵਾਂ। ਬੰਦਾ ਮੌਤ ਤੋਂ ਇੰਨਾ ਡਰਿਆ ਸੀ, ਨਾਂ ਲੈਣ ਲਈ ਤਿਆਰ ਨਹੀਂ ਸੀ। ਕਹਿੰਦੇ ਸਾਂ ਦੀਵਾ ਵੱਡਾ ਕਰ ਦਿਓ, ਬੁਝਾ ਦਿਓ ਨਹੀਂ। ਬੁਝਾ ਦਿੱਤਾ, ਕਿਤੇ ਕੰਮ ਕਾਰ ਤੇ ਅਸਰ ਨਾ ਪੈ ਜਾਏ। ਹੱਟੀ ਵਧਾ ਦਿਓ, ਇਹ ਨਹੀਂ ਸੀ ਕਹਿੰਦੇ ਦੁਕਾਨ ਬੰਦ ਕਰ ਦਿਓ, ਕਿਤੇ ਬੰਦ ਹੀ ਨਾ ਹੋ ਜਾਏ। ਹੱਟੀ ਵਧਾ ਦਿਓ, ਦੀਵਾ ਵੱਡਾ ਕਰ ਦਿਓ। ਬੰਦੇ ਨੂੰ ਵੀ ਇਹ ਨਹੀਂ ਸੀ ਕਹਿੰਦੇ ਮਰ ਗਿਆ। ਵੱਡਾ ਹੋਆ, ਵੱਡਾ ਹੋਆ ਦੁਨੀਦਾਰ, ਗਲ ਸੰਗਲ ਘੱਤ ਚਲਾਇਆ। ਇੱਕ ਤੇ ਚਲਾਇਆ ਦੁਨੀਦਾਰ ਹੀ ਸੀ ਨਾ, ਦੁਨੀਆ ਵਿੱਚ ਰਿਹਾ ਤੇ ਆਖਰ ਜਮਾਂ ਨੇ ਸੰਗਲਾਂ ਨਾਲ ਬੰਨ ਲਿਆ। ਉਹ ਸੰਗਲ ਕਿਹੜੇ ਨੇ? ਲੋਹੇ ਦੇ ਨਹੀਂ ਜੀ। ਆ ਜਿਹੜੇ ਇੱਥੇ ਵੇਖਦੇ ਹੋ ਇਹ ਨਹੀਂ ਤੇ ਕਿਹੜੇ ਨੇ ਫਿਰ ਉਹ ਸੰਗਲ, ਜੰਜੀਰ ਕਿਹੜੇ ਨੇ? ਨਾਨਕ ਅਵਗਣ ਜੇਤੜੇ ਤੇਤੇ ਗਲੀ ਜੰਜੀਰ। ਜਿੰਨੇ ਅਵਗਣ ਸਨ ਉਹੀ ਜੰਜੀਰ, ਤੇਰੇ ਅਵਗਣ ਹੀ ਜੰਜੀਰ ਬਣ ਗਏ। ਨਾਨਕ ਅਵਗਣ ਜੇਤੜੇ ਤੇਤੇ ਗਲੀ ਜੰਜੀਰ। ਤੇ ਕੱਟੇ ਵੀ ਜਾ ਸਕਦੇ ਨੇ। ਕਹਿੰਦੇ ਨੇ ਜੇ ਗੁਣ ਹੋਣ ਤਾਂ ਕੱਟੀਆਂ ਸੇ ਭਾਈ ਸੇ ਵੀਰ, ਅੱਗੇ ਗਿਆ ਨਾ ਮੰਨੀਏ ਮਾਰ ਕੱਢੋ ਵੇ ਪੀ। ਨਿਗੁਰਿਆਂ ਨੂੰ ਤੇ ਮਾਰ ਕੇ ਕੱਢ ਦਿੱਤਾ ਜਾਂਦਾ, ਉਹਨਾਂ ਦੀ ਕੋਈ ਉੱਥੇ ਬਾਤ ਨਹੀਂ ਪੁੱਛਦਾ। ਗੁਰੂ ਦੇ ਲੜ ਲੱਗ ਵੇਖ ਵੱਡਾ ਹੋਆ ਦੁਨੀਦਾਰ, ਗਲ ਸੰਗਲ ਘੱਤ ਚਲਾਇਆ। ਇਹਨੂੰ ਤੇ ਚਲਾਇਆ ਜਾਣਾ ਨਹੀਂ ਸੀ ਚਾਹੁੰਦਾ। ਇੱਕ ਰਾਜਾ ਹੋਇਆ ਪਾਂਡਵਾਂ ਚੋਂ, ਇਹਨਾਂ ਦਾ ਵਡੇਰਾ ਯਯਾਤੀ, 100 ਸਾਲ ਦੀ ਉਮਰ ਹੋ ਗਈ, ਮੌਤ ਆ ਗਈ ਤੇ ਉਹਨੇ ਕਿਹਾ ਚੱਲ। ਕਹਿਣ ਲੱਗਾ ਅਜੇ ਤੇ ਮੈਂ ਵੇਖਿਆ ਹੀ ਕੁਛ ਨਹੀਂ ਦੁਨੀਆ ਦਾ, ਥੋੜੇ ਜਿਹੇ ਦਿਨ ਹੋਰ ਨਹੀਂ ਮਿਲਦੇ? ਕਹਿਣ ਲੱਗੇ 100 ਸਾਲ ਦੇ ਸਕਣੀ ਹੈ ਤੈਨੂੰ, ਪਰ ਫੁੱਲਿਆ ਨਾ ਸਮਾਇਆ। ਕਹਿਣ ਲੱਗਾ 100 ਸਾਲ ਦੇ ਦੇ। ਇੰਜ ਨਹੀਂ, ਤੇਰੇ ਥਾਂ ਖੁਸ਼ੀ ਨਾਲ ਕੋਈ ਹੋਰ ਚੱਲੇ ਤੇ ਮੈਂ ਦੇ ਜਾਣੀ ਆ। ਹੁਣ ਜਿਹਨੂੰ ਆਖਿਆ ਜ਼ਬਰਦਸਤੀ ਜਿਹਨੂੰ ਮਰਜ਼ੀ ਭੇਜ ਦਿੰਦਾ, ਲੇਕਿਨ ਖੁਸ਼ੀ ਨਾਲ ਕੌਣ ਜਾਂਦਾ?
ਜਦੋਂ ਕੋਈ ਨਾ ਗਿਆ, 100 ਪੁੱਤਰ ਸੀ, ਉਹਨਾਂ ਨੂੰ ਸੱਦਿਆ, ਕਹਿਣ ਲੱਗਾ, ਓਏ ਇੱਕ ਕੁਰਬਾਨੀ ਕਰੋ, ਤੁਹਾਨੂੰ ਜੰਮਿਆ, ਤੁਹਾਨੂੰ ਪਾਲਿਆ, ਇੱਥੇ ਤੱਕ ਲਿਆਂਦਾ, ਉਹ ਇੱਕ ਕੁਰਬਾਨੀ ਕਰੋ, ਇੱਕ ਜਣਾ ਚਲੇ ਜਾਓ ਤੇ ਮੈਨੂੰ 100 ਸਾਲ ਹੋਰ ਮਿਲ ਜਾਏ। ਕਮਾਲ ਕੀਤੀ, ਜਿਹੜਾ ਵੱਡਾ ਸੀ ਨਾ, ਉਹ ਕਹਿਣ ਲੱਗਾ, ਬੁੱਢਿਆ, ਤੂੰ ਕਿਉਂ ਨਹੀਂ ਜਾਂਦਾ? ਅਸੀਂ ਕੀ ਵੇਖਿਆ ਦੁਨੀਆ ਦਾ, ਤੂੰ ਤੇ ਸਾਡੇ ਤੋਂ ਪਹਿਲੇ ਆਇਆ ਤੇ ਤੂੰ ਕਿਉਂ ਨਹੀਂ ਮਰਦਾ, ਤੂੰ ਕਿਉਂ ਨਹੀਂ ਜਾਂਦਾ? ਕਹਿਣ ਲੱਗਾ, ਮੈਂ ਦੁਨੀਆ ਦਾ ਅਜੇ ਵੇਖਿਆ ਕੁਛ ਨਹੀਂ। ਕਹਿਣ ਲੱਗੇ, ਅਸੀਂ ਕੀ ਵੇਖਿਆ? ਉਹ ਕਹਾਣੀ ਤੇ ਬੜੀ ਲੰਬੀ ਹੈ ਕਿ 100 ਵਾਰੀ ਮੌਤ ਆਉਂਦੀ ਰਹੀ, ਉਮਰ ਵੱਧਦੀ ਗਈ, ਅਖੀਰ ਵੀ ਕਹਿੰਦਾ ਸੀ ਨਹੀਂ, ਜਾਣ ਤੇ ਮਨ ਨਹੀਂ ਕਰਦਾ। ਫਿਰ ਨਹੀਂ ਕਰਦਾ ਤੇ ਉਹਨਾਂ ਨੇ ਆਖਿਆ, ਚੱਲ ਵੱਡਾ ਹੋਆ ਦੁਨੀਦਾਰ, ਗਲ ਸੰਗਲ ਘੱਤ ਚਲਾਇਆ। ਇੱਕ ਸ਼ਬਦ ਵੱਲ ਹੋਰ ਧਿਆਨ ਦੇਣਾ, ਗੁਰਮੁਖ ਚੱਲਿਆ ਨਹੀਂ। ਇਹ ਭਾਈ ਗੁਰਦਾਸ ਸਾਹਿਬ ਜੀ ਦਾ ਬੜਾ ਸੁੰਦਰ ਬਚਨ ਹੈ। ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਦਰਗਾਹ ਨੂੰ ਤੁਰ ਪਿਆ, ਆਪ ਹੀ ਚੱਲਿਆ, ਰੱਬ ਨੂੰ ਮਿਲਾਂਗੇ, ਪਰਮਾਤਮਾ ਦੇ ਕੋਲ ਜਾਵਾਂਗੇ। ਮਨਮੁਖ ਨੂੰ ਡਰ ਹੈ ਕਿ ਜਮਰਾਜ ਦੇ ਵੱਸ ਪੈਣਾ ਹੈ, ਤੇ ਗੁਰਮੁਖ ਨੂੰ ਇੱਕ ਆਸ ਹੈ ਕਿ ਪ੍ਰਮਾਤਮਾ ਨੂੰ ਮਿਲਣ ਵਾਸਤੇ ਚੱਲੇ ਆਂ। ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਸੱਚੀ ਦਰਗਾਹ ਜਾਏ ਸੱਚਾ ਪਿੜ ਮੱਲਿਆ। ਪਹਿਲਵਾਨ ਹੈ ਨਾ, ਜਿਵੇਂ ਸਤਿਗੁਰੂ ਅਰਜਨ ਦੇਵ ਕਹਿੰਦੇ ਨੇ, ਛਿੰਝਾਂ ਪੈਂਦੀਆਂ, ਤੁਸੀਂ ਵੇਖਣ ਜਾਂਦੇ ਹੋ, ਤੇ ਛਿੰਝ ਪਈ ਤੇ ਕੋਈ ਮਿਨਿਸਟਰ ਨਹੀਂ ਆਇਆ, ਰੱਬ ਆ ਗਿਆ। ਕਹਿਣ ਲੱਗਾ, ਆਪਾਂ ਛਿੰਝ ਵੇਖਾਂਗੇ। ਤੇ ਮੈਨੂੰ ਕਹਿਣ ਲੱਗੇ, ਤੈਨੂੰ ਅੱਜ ਕੁਸ਼ਤੀ ਲੜਾਉਣੀ ਹੈ। ਤੇ ਮੈਂ ਆਖਿਆ, ਮੈਂ ਤੇ ਕਦੀ ਘੁਲਿਆ ਹੀ ਨਹੀਂ। ਕਹਿਣ ਲੱਗੇ, ਨਹੀਂ, ਪੰਜਾਂ ਨਾਲ ਕੱਲਾ ਹੀ ਤੂੰ ਘੁਲਣਾ। ਤੇ ਕਹਿਣ ਲੱਗਾ, ਪੰਜਾਂ ਨਾਲ? ਮੈਂ ਇੱਕ ਨਾਲ ਨਹੀਂ ਕਦੀ ਘੁਲਿਆ। ਕਹਿਣ ਲੱਗੇ, ਨਹੀਂ, ਪੰਜਾਂ ਨਾਲ ਘੁਲਾਉਣਾ। ਥਾਪੜਾ ਦਿੱਤਾ, ਮੈਂ ਪੰਜਾਂ ਨੂੰ ਨਿਹਣ ਲਿਆ। ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ, ਸਭ ਹੋਈ ਛਿੰਝ ਇਕੱਠੀਆ, ਦਈ ਬੈਠਾ ਵੇਖੇ ਆਪ ਜੀਓ। ਵਾਤ ਵੱਜਣ ਟਮਕ ਭੇਰੀਆਂ, ਮੱਲ ਲੱਥੇ ਲੈਂਦੇ ਫੇਰੀਆਂ, ਨਿਹਤੇ ਪੰਜ ਜਵਾਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਓ। ਗੁਰੂ ਨੇ ਥਾਪੀ ਦਿੱਤੀ, ਸੱਚੀ ਦਰਗਾਹ ਜਾਏ ਸੱਚਾ ਪਿੜ ਮੱਲਿਆ। ਗੁਰਮੁਖ ਭੋਜਨ ਭਾਉ ਚਾਉ ਲੱਲਿਆ। ਗੁਰਮੁਖ ਸੱਚ ਅਲਾਉ ਭਲੀ ਹੂੰ ਭਲਿਆ। ਗੁਰਮੁਖ ਸੱਚ ਅਲਾਉ ਭਲੀ ਹੂੰ ਭਲਿਆ। ਗੁਰਮੁਖ ਸੱਦੇ ਜਾਂ ਆਵਣ ਘੱਲਿਆ। ਇੱਕ ਬੇਨਤੀ ਕਰਕੇ ਸਮਾਪਤੀ ਕਰਾਂਗਾ। ਉਹ ਇਹ, ਡਰ ਕਾਹਦਾ? ਕਹਿੰਦੇ ਨੇ ਡਰ ਹੈ ਕਿ ਜਮ ਮਾਰਦਾ ਬਹੁਤ ਆ। ਗੁਰਬਿਲਾਸ ਦੇ ਸ਼ਬਦ ਨੇ, ਬੜੇ ਸੁੰਦਰ ਨੇ, ਕਹਿੰਦੇ ਨੇ ਵਾਕਿਆ ਹੀ ਜਮ ਜਦੋਂ ਆਉਂਦਾ ਹੈ ਕੀ ਕਰਦਾ? ਬਾਬਾ ਫਰੀਦ ਵੀ ਕਹਿੰਦੇ ਨੇ, ਫਰੀਦਾ ਜਿੰਦ ਨਿਮਾਣੀ ਕੱਢੀਐ, ਹੱਡਾਂ ਕੂ ਕੜਕਾਏ, ਸਾਹੇ ਲਿਖੇ ਨਾ ਚੱਲਣੀ, ਜਿੰਦੂ ਕੋ ਸਮਝਾਏ। ਹਜ਼ਰਤ ਮੁਹੰਮਦ ਸਾਹਿਬ ਬਾਰੇ ਮੈਂ ਪੜ੍ਹ ਰਿਹਾ ਸਾਂ, ਅੰਤਲਾ ਦਿਨ ਆ ਗਿਆ, ਆਇਸ਼ਾ ਪਤਨੀ ਕੋਲ ਸੀ। ਕਹਿਣ ਲੱਗੇ, ਆਇਸ਼ਾ, ਮੈਨੂੰ ਬੜੀ ਤਕਲੀਫ ਹੋ ਰਹੀ ਹੈ।
ਇਜ਼ਰਾਈਲ ਫਰਿਸ਼ਤਾ ਉਹ ਆਇਆ, ਕਹਿਣ ਲੱਗਾ, ਇਜ਼ਰਾਈਲ, ਹਰ ਬੰਦੇ ਨੂੰ ਇੰਨਾ ਦੁੱਖ ਦੇਣਾ? ਕਹਿਣ ਲੱਗਾ, ਤੂੰ ਤੇ ਪੈਗੰਬਰ, ਤੈਨੂੰ 1000 ਗੁਣਾ ਘੱਟ ਦਿੱਤਾ। ਲੱਗਾ ਹੈ। ਕਹਿਣ ਲੱਗਾ, ਆਇਸ਼ਾ, ਕੁਝ ਬਚਾ ਕੇ ਤੇ ਨਹੀਂ ਰੱਖਿਆ, ਮੇਰੀ ਜਾਨ ਕਿਉਂ ਨਹੀਂ ਨਿਕਲਦੀ? ਕਹਿਣ ਲੱਗੇ, 5 ਦੀਨਾਰ ਰੱਖੇ ਨੇ, ਔਖੇ ਵੇਲੇ ਕੰਮ ਆਉਣਗੇ। ਕਹਿਣ ਲੱਗਾ, ਔਖਾ ਸੌਖਾ ਗਿਆ, ਲਿਆ। ਅੱਲਾ ਪੁੱਛੇਗਾ, ਸਾਰੀ ਉਮਰ ਮੇਰੇ ਤੇ ਭਰੋਸਾ ਕੀਤਾ ਤੇ ਅੱਜ 5 ਦੀਨਾਰਾਂ ਤੇ ਭਰੋਸਾ ਕੀਤਾ ਅੰਤਮ ਵੇਲੇ, ਅੱਜ ਮੇਰਾ ਭਰੋਸਾ ਕਿੱਧਰ ਗਿਆ? ਗੁਰਮੁਖ ਜਿਹੜਾ ਹੈ, ਇਹਦਾ ਜੀਵਨ ਕੀ ਹੈ? ਕਹਿੰਦੇ ਨੇ, ਮਨਮੁਖ ਦੇ ਕੋਲ ਮੌਤ ਆਉਂਦੀ ਹੈ ਜਿਵੇਂ ਬਿੱਲੀ ਆਉਂਦੀ ਹੈ ਚੂਹੇ ਕੋਲ। ਮਾਨਸ ਬਪੁਰਾ ਮੂਸਾ ਕੀਨੋ, ਮੀਚ ਬਲਵਈਆ ਖਈਹੈ ਰੇ। ਗੁਰਬਿਲਾਸ ਦੇ ਉਹ ਸ਼ਬਦ ਨੇ, ਮੂਸੇ ਗਹੇ ਦੰਤ ਕੇ ਸਾਥਾ। ਚੂਹੇ ਨੂੰ ਫੜਦੀ ਏ ਦੰਦਾਂ ਨਾਲ। ਮੂਸੇ ਗਹੇ ਦੰਤ ਕੇ ਸਾਥਾ, ਖਾਤ ਕਸ਼ਟ ਤਨ ਦੇਤ ਬਿਲਾਸਾ। ਬਿਲਾਸਾ ਬਿੱਲੀ, ਉਹਨੂੰ ਕਸ਼ਟ ਦੇ, ਕਦੀ ਛੱਡ ਦਿੰਦੀ ਹੈ, ਕਦੀ ਫੜਦੀ ਹੈ, ਦੰਦ ਤਿੱਖੇ, ਉਹਨੂੰ ਤੜਪਾ ਤੜਪਾ ਕੇ ਮਾਰਦੀ। ਕਹਿੰਦੇ ਨੇ ਮੌਤ ਇੰਜ ਮਾਰਦੀ ਹੈ। ਮੂਸੇ ਗਹੇ ਦੰਤ ਕੇ ਸਾਥਾ, ਖਾਤ ਕਸ਼ਟ ਤਨ ਦੇਤ ਬਿਲਾਸਾ, ਪੁਨ ਨਿਜ ਬਾਰਕ ਕੋ ਰਦ ਸੰਗਾ। ਰਦ ਦੰਦ, ਆਪਣੇ ਦੰਦਾਂ ਨਾਲ ਆਪਣੇ ਬੱਚਿਆਂ ਨੂੰ ਵੀ ਚੁੱਕਦੀ ਹੈ। ਸੱਤ ਸੱਤ ਬੱਚੇ ਇੱਕ ਘਰੋਂ ਚੁੱਕਦੀ, ਦੂਸਰੇ ਲੈ ਜਾਂਦੀ ਹੈ। ਪੁਨ ਨਿਜ ਬਾਰਕ ਕੋ ਰਦ ਸੰਗਾ, ਤਾਂ ਤੇ ਇੱਕ ਰੋਮ ਨਾ ਭੰਗਾ। ਇੱਕ ਰੋਮ ਨਹੀਂ, ਉਹਨਾਂ ਦਾ ਵਾਲ ਨਹੀਂ ਵਿੰਗਾ ਹੋਣ ਦਿੰਦੀ। ਯਾ ਬਿਧ ਕਾਲ ਜਗਤ ਦੁਖ ਦੇਈ, ਸੰਤਨ ਰਛ ਕਰੇ ਨਹੀਂ ਸੇਈ। ਇਹ ਧਿਆਨ ਨਾਲ ਸੁਣਿਓ ਗੁਰੂ ਕੇ ਸਿੱਖੋ, ਮੌਤ ਜਦੋਂ ਸਿੱਖ ਕੋਲ ਆਉਂਦੀ ਹੈ, ਇੰਜ ਆਉਂਦੀ ਜਿਵੇਂ ਮਾਂ ਆਉਂਦੀ ਹੈ। ਚੁੱਕਦੀ ਹੈ ਸੰਸਾਰ ਵਿੱਚੋਂ ਤੇ ਰੱਖਦੀ ਹੈ ਪ੍ਰਮਾਤਮਾ ਦੇ ਚਰਨਾਂ ਵਿੱਚ।
घर कैसा लगा?
अच्छा।
और घर वाला?
ਇਹ ਤੇ ਸਾਗਰ ਇੰਜ ਤਰਦਾ, ਇੰਨਾ ਸੌਖਾ? ਜੇ ਅਜੇ ਵੀ ਸਿੱਖ ਨਾ ਬਣੀਏ, ਸਿੱਖੀ ਨੂੰ ਮਹਾਨ ਨਾ ਆਖੀਏ, ਹੋਰ ਕਿਹੜਾ ਪ੍ਰਮਾਣ ਚਾਹਾਂਗੇ? ਜਿਹਨੂੰ ਕਹਿੰਦੇ ਨੇ ਭਿਆਨਕ ਸਾਗਰ, ਬੈਤਰਨੀ ਨਦੀ, ਸਾਲ ਲੱਗ ਜਾਂਦਾ। ਸਤਿਗੁਰੂ ਕਹਿੰਦੇ ਨੇ, ਵੱਛਾ ਗਾਂ ਦਾ ਲੰਘਿਆ ਬਰਸਾਤ ਵਿੱਚ ਤੇ ਉਹਦਾ ਖੁਰਾ ਲੱਗ ਗਿਆ, ਕਿੰਨਾ ਕੁ ਹੁੰਦਾ? ਉੱਥੇ ਚੁਲੂ ਕੁ ਪਾਣੀ ਅਟਕ ਗਿਆ। ਜਿਵੇਂ ਖੁਰਾ ਤੁਸੀਂ ਲੰਘ ਜਾਂਦੇ ਹੋ, ਅਸੀਂ ਤੇ ਸਾਗਰ ਇੰਜ ਲੰਘ ਜਾਣਾ। ਬੜਾ ਸੁੰਦਰ ਕਿਹਾ, ਸਾਗਰ ਤਰਿਓ ਬਾਛਰ, ਬਾਛਰ ਵੱਛਾ, ਸਾਗਰ ਤਰਿਓ ਬਾਛਰ ਖੋਜ। ਵੱਛੇ ਦੇ ਖੁਰੇ ਵਾਂਗੂ ਗੁਰਮੁਖ ਤੇ ਲੰਘ ਜਾਂਦੇ ਨੇ। ਕਹਿੰਦੇ ਨੇ, ਯਾ ਬਿਧ ਕਾਲ ਜਗਤ ਦੁਖ ਦੇਈ, ਸੰਤਨ ਰਛ ਕਰੇ ਨਿਸ਼ਚੈ। ਇਸੇ ਵਾਸਤੇ ਉਹ ਕਹਿੰਦੇ ਨੇ, ਆਨੰਦ ਆ ਗਿਆ। ਕਿਹੜਾ ਆਨੰਦ? ਮਰਨ ਦਾ।
ਕਹਿੰਦੇ ਨੇ ਮਰਨ ਦੀ ਗੱਲ ਨਹੀਂ, ਸਵਾਲ ਇਹ ਅੱਜ ਪ੍ਰਮਾਤਮਾ ਦੇ ਦੀਦਾਰ ਹੋਣਗੇ, ਪ੍ਰਮਾਤਮਾ ਦੇ ਕੋਲ ਜਾ ਰਹੇ ਹਾਂ, ਆਪਣੇ ਨਿਜ ਘਰ ਜਾ ਰਹੇ ਹਾਂ। ਇਸ ਵਾਸਤੇ ਕਬੀਰ, ਜਿਸ ਮਰਨੈ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਇਹ ਗੱਲ ਉਹਨਾਂ ਕਹੀ ਹੈ, ਜਿਸ ਮਰਨੈ ਸਭ ਜਗਤ ਤਰਾਸਿਆ। ਯਾਦ ਰੱਖਣਾ, ਬਾਣੀ ਵਿੱਚ ਦੋ ਗੱਲਾਂ ਸਪਸ਼ਟ ਕਹੀਆਂ ਨੇ, ਪ੍ਰਮਾਤਮਾ ਲੇਖਾ ਮੇਰਾ ਕਰਨਾ ਤੇ ਤੂੰ ਕਰੀਂ ਤੇ ਉਸ ਦਿਨ ਮਾਂ ਬਣ ਜਾਈਂ। ਜਦੋਂ ਲੇਖਾ ਕਰਨਗੇ, ਮਾਂ ਬੜੀ ਬਖਸ਼ੰਦ ਹੈ। ਮਾਂ ਵੱਡੇ ਤੋਂ ਵੱਡਾ ਪਾਪੀ ਹੋਵੇ, ਕਹਿੰਦੀ ਮੇਰੇ ਪੁੱਤਰ ਨੂੰ ਐਵੇਂ ਫਸਾਇਆ ਗਿਆ, ਮੇਰਾ ਪੁੱਤਰ ਤੇ ਗੁਨਾਹ ਕਰ ਹੀ ਨਹੀਂ ਸਕਦਾ। ਮਾਂ ਬਖਸ਼ੰਦ ਹੈ। ਕਹਿੰਦੇ ਨੇ ਮਾਂ ਬਣ ਜਾਈਂ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ। ਤੇ ਜੇ ਮੈਂ ਘਬਰਾਵਾਂ, ਕੋਈ ਇਮਦਾਦ ਚਾਹੀਦੀ ਹੈ ਤੇ ਉਸ ਵੇਲੇ ਬਾਪ ਬਣ ਜਾਈਂ। ਬਾਪ ਕੀ ਕਹਿੰਦਾ? ਪੁੱਤਰ ਮੇਰੇ ਹੁੰਦਿਆਂ ਤੈਨੂੰ ਕੋਈ ਫਿਕਰ ਨਹੀਂ। ਬਾਪ ਦਿਲਾਸਾ ਮੇਰੋ ਕੀਨਾ, ਸੇਈ ਸੁਖਾਲੀ ਮੁਖ ਅੰਮ੍ਰਿਤ ਦੀਨਾ। ਤਿਸ ਬਾਪ ਕੋ ਕਿਉ ਮਨੋ ਵਿਸਾਰੀ, ਅੱਗੇ ਗਿਆ ਨਾ ਬਾਜੀ ਹਾਰੀ। ਮੂਈ ਮੇਰੀ ਮਾਈ ਹਉ ਖਰਾ ਸੁਖਾਲਾ। ਮਾਂ ਮਰ ਗਈ ਸੁਖਾਲਾ, ਇਹ ਕਿਹੜੀ ਮਾਂ ਹੈ? ਅਗਿਆਨਤਾ ਮਾਇਆ। ਮੂਈ ਮੇਰੀ ਮਾਈ ਹਉ ਖਰਾ ਸੁਖਾਲਾ, ਪਹਿਰੋਂ ਨਹੀਂ ਦਗਲੀ। ਕਹਿੰਦੇ ਨੇ ਪਾਪਾਂ ਦਾ ਪਾਲਾ ਹੁੰਦਾ, ਮੈਨੂੰ ਤੇ ਲੱਗਦਾ ਹੀ ਨਹੀਂ। ਪਹਿਰੋਂ ਨਾ ਦਗਲੀ ਕੁੜਤੀ, ਇਹ ਨਹੀਂ ਪਹਿਨਦਾ। ਪਹਿਰੋਂ ਨਾ ਦਗਲੀ ਲਗੇ ਨਾ ਪਾਲਾ, ਬਲ ਤਿਸ ਬਾਪੈ ਜਿਨ ਹਉ ਜਾਇਆ। ਪੰਚਾਂ ਤੇ ਮੇਰੇ ਸੰਗ ਚੁਕਾਇਆ, ਪੰਚ ਮਾਰ ਪਾਵਾ ਤਲ ਦੀਨੇ, ਹਰ ਸਿਮਰਨ ਮੇਰਾ ਮਨ ਤਨ ਪੀਨੇ। ਪਿਤਾ ਹਮਾਰੋ ਬੜ ਗੁਸਾਈ, ਐਡਾ ਵੱਡਾ ਪਿਤਾ, ਮੈਨੂੰ ਜਮਾਂ ਦਾ ਕਾਹਦਾ ਡਰ? ਪਿਤਾ ਹਮਾਰੋ ਬੜ ਗੁਸਾਈ, ਤਿਸ ਪਿਤਾ ਪੈ ਹਉ ਕਿਉ ਕਰ ਜਾਈ। ਸਤਿਗੁਰ ਮਿਲੈ ਤਾਂ ਮਾਰਗ ਦਿਖਾਇਆ, ਜਗਤ ਪਿਤਾ ਮੇਰੇ ਮਨ ਭਾਇਆ। ਹਉ ਪੂਤ ਤੇਰਾ, ਤੂੰ ਬਾਪ ਮੇਰਾ, ਏਕੇ ਠਾਹਰ ਦੁਹਾਂ ਬਸੇਰਾ। ਕਹੋ ਕਬੀਰ ਜਨ ਏਕੋ ਬੂਝਿਆ, ਗੁਰ ਪ੍ਰਸਾਦ ਮੈਂ ਸਭ ਕਿਛ ਸੂਝਿਆ। ਕੋਈ ਸ਼ੱਕ ਨਹੀਂ, ਮੈਨੂੰ ਤੇ ਜ਼ਰਾ ਜਿੰਨਾ ਸ਼ੱਕ ਨਹੀਂ। ਐਸੇ ਜਿਹੜੇ ਸਿੱਖ ਨੇ, ਗੁਰਸਿੱਖ ਨੇ, ਉਹ ਤੇ ਇਧਰੋਂ ਸਰੀਰ ਛੱਡਦੇ ਨੇ ਤੇ ਪ੍ਰਮਾਤਮਾ ਵਿੱਚ ਲੀਨ ਹੁੰਦੇ ਨੇ। ਸਰਦਾਰ ਹਰਦਿਆਲ ਸਿੰਘ, ਉਹਨਾਂ ਸੰਸਾਰਕ ਜ਼ਿੰਮੇਵਾਰੀ ਨਿਭਾਈ, ਹਰ ਜ਼ਿੰਮੇਵਾਰੀ ਔਰ ਪਿਆਰ ਨਾਲ ਨਿਭਾਈ। ਤੇ ਉਸ ਤੋਂ ਬਾਅਦ ਰੁੱਖ ਦੀ ਤਸੀਰ ਵੇਖਣੀ ਹੋਵੇ, ਤਣੇ ਨੂੰ ਚੱਕ ਮਾਰਿਆਂ ਨਹੀਂ ਪਤਾ ਲੱਗਦਾ, ਟਾਹਣੀਆਂ ਨੂੰ ਨਹੀਂ, ਪੱਤਿਆਂ ਨੂੰ ਨਹੀਂ, ਉਹਦੇ ਫਲ ਵਿੱਚੋਂ ਪਤਾ ਲੱਗਦਾ। ਭਾਈ ਗੁਰਦਾਸ ਦੀ ਪੌੜੀ ਤੇ ਬੜੀ ਲੰਬੀ ਹੈ। ਉਹ ਵਣ ਵਣ ਵਿੱਚ ਵਨਾਸਪਤ ਰਹੇ ਉਜਾੜ ਅੰਦਰ ਅਵਸਾਰੀ, ਇੱਥੋਂ ਸ਼ੁਰੂ ਹੁੰਦੀ ਹੈ। ਤੇ ਮੈਂ ਇੱਕ ਪੰਕਤੀ ਪੜ੍ਹਾਂ, ਬਿਰਖੋਂ ਸਾਉ ਨਾ ਆਵਈ, ਫਲ ਵਿੱਚ ਸਾਉ ਸੁਗੰਧ ਸੰਚਾਰੀ। ਅੱਜ ਸਰਦਾਰ ਹਰਦਿਆਲ ਸਿੰਘ ਹੋਰਾਂ ਨੂੰ ਵੇਖਣਾ ਹੈ, ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਹੋਰਾਂ ਵਿੱਚੋਂ ਵੇਖਾਂਗੇ, ਭਾਈ ਕਸ਼ਮੀਰ ਸਿੰਘ।